ਕਰਤੈ ਆਪਣਾ ਰੂਪ ਦਿਖਾਇਆ। ਭੈਰੋ ਮਹੱਲਾ ਤੀਜਾ। ਗੁਰ ਸੇਵਾ ਤੇ ਅੰਮ੍ਰਿਤ ਫਲ ਪਾਇਆ, ਹਉਮੈ ਤ੍ਰਿਸ਼ਨ ਬੁਝਾਈ। ਹਰ ਕਾ ਨਾਮ ਹਿਰਦੈ ਮਨ ਵਸਿਆ, ਮਨਸਾ ਮਨਹਿ ਸਮਾਈ। ਹਰ ਜੀਉ ਕਿਰਪਾ ਕਰੋ ਮੇਰੇ ਪਿਆਰੇ, ਅਨ ਦਿਨ ਹਰ ਗੁਣ ਦੀਨ ਜਨ ਮੰਗੈ, ਗੁਰ ਕੈ ਸ਼ਬਦ ਉਧਾਰੇ। ਰਹਾਉ। ਸੰਤ ਜਨਾ ਕਉ ਜਮ ਜੋਹਿ ਨਾ ਸਾਕੈ, ਰਤੀ ਅੰਚ ਦੂਖ ਨਾ ਲਾਈ। ਆਪ ਤਰਹਿ ਸਗਲੇ ਕੁਲ ਤਾਰਹਿ, ਜੋ ਤੇਰੀ ਸਰਨਾਈ। ਭਗਤਾਂ ਕੀ ਪੈਜ ਰਖਹਿ ਤੂੰ ਆਪੇ, ਇਹ ਤੇਰੀ ਵਡਿਆਈ। ਜਨਮ ਜਨਮ ਕੇ ਕਿਲਵਿਖ ਦੁਖ ਕਾਟਹਿ, ਦੁਬਿਧਾ ਰਤੀ ਨਾ ਰਾਈ। ਹਮ ਮੂੜ ਮੁਗਧ ਕਿਛ ਬੂਝਹਿ ਨਾਹੀ, ਤੂੰ ਆਪੇ ਦੇਹਿ ਬੁਝਾਈ। ਜੋ ਤੁਧ ਭਾਵੈ ਸੋਈ ਕਰਸੀ, ਅਵਰ ਨਾ ਕਰਨਾ ਜਾਈ। ਜਗਤ ਉਪਾਏ ਤੁਧ ਧੰਧੈ ਲਾਇਆ, ਭੂੰਡੀ ਕਾਰ ਕਮਾਈ। ਜਨਮ ਪਦਾਰਥ ਜੂਐ ਹਾਰਿਆ, ਸ਼ਬਦੈ ਸੁਰਤ ਨਾ ਪਾਈ। ਮਨਮੁਖ ਮਰਹਿ ਤਿਨ ਕਿਛੂ ਨਾ ਸੂਝੈ, ਦੁਰਮਤ ਅਗਿਆਨ ਅੰਧਾਰਾ। ਭਵਜਲ ਪਾਰ ਨਾ ਪਾਵਹਿ ਕਬਹੀ, ਡੂਬ ਮੋਏ ਬਿਨ ਗੁਰ ਸਿਰ ਭਾਰਾ। ਸਾਚੈ ਸ਼ਬਦ ਰਤੇ ਜਨ ਸਾਚੇ, ਹਰ ਪ੍ਰਭ ਆਪ ਮਿਲਾਏ। ਗੁਰ ਕੀ ਬਾਣੀ ਸ਼ਬਦ ਪਛਾਤੀ, ਸਾਚ ਰਹੇ ਲਿਵ ਲਾਏ। ਤੂੰ ਆਪ ਨਿਰਮਲ, ਤੇਰੇ ਜਨ ਹੈ ਨਿਰਮਲ, ਗੁਰ ਕੈ ਸ਼ਬਦ ਵਿਚਾਰੇ। ਨਾਨਕ ਤਿਨ ਕੈ ਸਦ ਬਲਿਹਾਰੈ, RAM ਨਾਮ ਉਰ ਧਾਰੇ। ਭੈਰੋ ਮਹੱਲਾ ਪੰਜਵਾਂ, ਅਸ਼ਟਪਦੀਆਂ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਸ ਨਾਮ ਹਿਰਦੈ ਸੋਈ ਵੱਡ ਰਾਜਾ, ਜਿਸ ਨਾਮ ਹਿਰਦੈ ਤਿਸ ਪੂਰੇ ਕਾਜਾ। ਜਿਸ ਨਾਮ ਹਿਰਦੈ ਤਿਨ ਕੋਟ ਧਨ ਪਾਏ, ਨਾਮ ਬਿਨਾ ਜਨਮ ਬਿਰਥਾ ਜਾਏ। ਤਿਸ ਸਲਾਹੀ ਜਿਸ ਹਰ ਧਨ ਰਾਸ, ਸੋ ਵਡ ਭਾਗੀ ਜਿਸ ਗੁਰ ਮਸਤਕ ਹਾਥ। ਰਹਾਉ। ਜਿਸ ਨਾਮ ਹਿਰਦੈ ਤਿਸ ਕੋਟ ਕਈ ਸੈਨਾ, ਜਿਸ ਨਾਮ ਹਿਰਦੈ ਤਿਸ ਸਹਿਜ ਸੁਖੈਨਾ। ਜਿਸ ਨਾਮ ਹਿਰਦੈ ਸੋ ਸੀਤਲ ਹੁਆ, ਨਾਮ ਬਿਨਾ ਧ੍ਰਿਗ ਜੀਵਨ ਮੂਆ। ਜਿਸ ਨਾਮ ਹਿਰਦੈ ਸੋ ਜੀਵਨ ਮੁਕਤਾ, ਜਿਸ ਨਾਮ ਹਿਰਦੈ ਤਿਸ ਸਭ ਹੀ ਜੁਗਤਾ। ਜਿਸ ਨਾਮ ਹਿਰਦੈ ਤਿਨ ਨਉ ਨਿਧ ਪਾਈ, ਨਾਮ ਬਿਨਾ ਭ੍ਰਮ ਆਵੈ ਜਾਈ। ਜਿਸ ਨਾਮ ਹਿਰਦੈ ਸੋ ਵੇਪਰਵਾਹਾ, ਜਿਸ ਨਾਮ ਹਿਰਦੈ ਤਿਸ ਸਦ ਹੀ ਲਾਹਾ। ਜਿਸ ਨਾਮ ਹਿਰਦੈ ਤਿਸ ਵੱਡ ਪਰਵਾਰਾ, ਨਾਮ ਬਿਨਾ ਮਨਮੁਖ ਗਵਾਰਾ। ਜਿਸ ਨਾਮ ਹਿਰਦੈ ਤਿਸ ਨਿਹਚਲ ਆਸਨ, ਜਿਸ ਨਾਮ ਹਿਰਦੈ ਤਿਸ ਤਖਤ ਨਿਵਾਸਨ। ਜਿਸ ਨਾਮ ਹਿਰਦੈ ਸੋ ਸਾਚਾ ਸਾਹ, ਨਾਮਹੀਨ ਨਾਹੀ ਪਤ ਵੇਸਾਹ। ਜਿਸ ਨਾਮ ਹਿਰਦੈ ਸੋ ਸਭ ਮਹਿ ਜਾਤਾ, ਜਿਸ ਨਾਮ ਹਿਰਦੈ ਸੋ ਪੁਰਖ ਬਿਧਾਤਾ। ਜਿਸ ਨਾਮ ਹਿਰਦੈ ਸੋ ਸਭ ਤੇ ਊਚਾ, ਨਾਮ ਬਿਨਾ ਭਰਮ ਜੋਨੀ ਮੂਚਾ।
ਜਿਸ ਨਾਮ ਹਿਰਦੈ ਤਿਸ ਪ੍ਰਗਟ ਪਹਾਰਾ,
ਜਿਸ ਨਾਮ ਹਿਰਦੈ ਤਿਸ ਮਿਟਿਆ ਅੰਧਾਰਾ। ਜਿਸ ਨਾਮ ਹਿਰਦੈ ਸੋ ਪੁਰਖ ਪਰਵਾਣ, ਨਾਮ ਬਿਨਾ ਫਿਰ ਆਵਣ ਜਾਣ। ਤਿਨ ਨਾਮ ਪਾਇਆ ਜਿਸ ਭਇਓ ਕਿਰਪਾਲ, ਸਾਧ ਸੰਗਤ ਮਹਿ ਲਖੇ ਗੋਪਾਲ। ਆਵਣ ਜਾਣ ਰਹੇ ਸੁਖ ਪਾਇਆ, ਕਹੋ ਨਾਨਕ ਤਤੈ ਤਤ ਮਲਾਇਆ। ਭੈਰੂ ਮਹੱਲਾ ਪੰਜਵਾਂ। ਕੋਟ ਬਿਸ਼ਨ ਕੀਨੇ ਅਵਤਾਰ, ਕੋਟ ਬ੍ਰਹਮੰਡ ਜਾ ਕੇ ਧਰਮਸਾਲ। ਕੋਟ ਮਹੇਸ਼ ਉਪਾਏ ਸਮਾਏ, ਕੋਟ ਬ੍ਰਹਮੇ ਜਗ ਸਾਜਣ ਲਾਏ। ਐਸੋ ਧਣੀ ਗੋਵਿੰਦ ਹਮਾਰਾ, ਵਰਨ ਨਾ ਸਾਕਉ ਗੁਣ ਬਿਸਥਾਰਾ। ਰਹਾਉ। ਕੋਟ ਮਾਇਆ ਜਾਂ ਕੈ ਸੇਵਕਾਏ, ਕੋਟ ਜੀ ਜਾ ਕੀ ਸਿਹ ਜਾਏ। ਕੋਟ ਅਪਾਰ ਜਨਾ ਤੇਰੈ ਅੰਗ, ਕੋਟ ਭਗਤ ਬਸਤ ਹਰ ਸੰਗ। ਕੋਟ ਛਤਰਪਤ ਕਰਤ ਨਮਸਕਾਰ, ਕੋਟ ਇੰਦਰ ਠਾਡੇ ਹੈ ਦਵਾਰ। ਕੋਟ ਬੈਕੁੰਠ ਜਾ ਕੀ ਦ੍ਰਿਸ਼ਟੀ ਮਾਹੀ, ਕੋਟ ਨਾਮ ਜਾ ਕੀ ਕੀਮਤ ਨਾਹੀ। ਕੋਟ ਪੂਰੀਅਤ ਹੈ ਜਾ ਕੈ ਨਾਦ, ਕੋਟ ਅਖਾਰੇ ਚਲਤ ਬਿਸਮਾਦ। ਕੋਟ ਸਕਤ ਸਿਵ ਆਗਿਆਕਾਰ, ਕੋਟ ਜੀ ਦੇਵੈ ਆਧਾਰ। ਕੋਟ ਤੀਰਥ ਜਾ ਕੇ ਚਰਨ ਮਝਾਰ, ਕੋਟ ਪਵਿੱਤਰ ਜਪਤ ਨਾਮ ਚਾਰ। ਕੋਟ ਪੂਜਾਰੀ ਕਰਤੇ ਪੂਜਾ, ਕੋਟ ਬਿਸਥਾਰਨ ਅਵਰ ਨਾ ਦੂਜਾ। ਕੋਟ ਮਹਿਮਾ ਜਾ ਕੀ ਨਿਰਮਲ ਹੰਸ, ਕੋਟ ਉਸਤਤ ਜਾ ਕੀ ਕਰਤ ਬ੍ਰਹਮੰਸ। ਕੋਟ ਪਰਲੋ ਓਪਤ ਨਿਮਖ ਮਾਹੀ, ਕੋਟ ਗੁਣਾ ਤੇਰੇ ਗਣੇ ਨਾ ਜਾਹੇ। ਕੋਟ ਗਿਆਨੀ ਕਥਹਿ ਗਿਆਨ, ਕੋਟ ਧਿਆਨੀ ਧਰਤ ਧਿਆਨ। ਕੋਟ ਤਪੀਸਰ ਤਪ ਹੀ ਕਰਤੇ, ਕੋਟ ਮਨੀਸਰ ਮੋਨ ਮਹਿ ਰਹਤੇ। ਅਵਗਤ ਨਾਥ ਅਗੋਚਰ ਸੁਆਮੀ, ਪੂਰ ਰਹਿਆ ਘਟ ਅੰਤਰ ਜਾਮੀ। ਜਤ ਕਤ ਦੇਖੋ ਤੇਰਾ ਵਾਸਾ, ਨਾਨਕ ਕੋ ਗੁਰ ਕੀਓ ਪਰਗਾਸਾ। ਭੈਰੋ ਮਹੱਲਾ ਪੰਜਵਾਂ। ਸਤਿਗੁਰ ਮੋ ਕੋ ਕੀਨੋ ਦਾਨ, ਅਮੋਲ ਰਤਨ ਹਰ ਦੀਨੋ ਨਾਮ। ਸਹਿਜ ਬਨੋਦ ਚੋਜ ਅਨੰਤਾ, ਨਾਨਕ ਕੋ ਪ੍ਰਭ ਮਿਲਿਓ ਅਚਿੰਤਾ। ਕਹੋ ਨਾਨਕ ਕੀਰਤ ਹਰ ਸਾਚੀ, ਬਹੁਰ ਬਹੁਰ ਤਿਸ ਸੰਗ ਮਨ ਰਾਚੀ। ਰਹਾਉ। ਅਚਿੰਤ ਹਮਾਰੈ ਭੋਜਨ ਭਾਉ, ਅਚਿੰਤ ਹਮਾਰੈ ਲੀਚੈ ਨਾਉ, ਅਚਿੰਤ ਹਮਾਰੈ ਸ਼ਬਦ ਉਧਾਰ, ਅਚਿੰਤ ਹਮਾਰੈ ਭਰੇ ਭੰਡਾਰ, ਅਚਿੰਤ ਹਮਾਰੈ ਕਾਰਜ ਪੂਰੇ, ਅਚਿੰਤ ਹਮਾਰੈ ਲਥੇ ਵਸੂਰੇ, ਅਚਿੰਤ ਹਮਾਰੈ ਬੈਰੀ ਮੀਤਾ, ਅਚਿੰਤੋ ਹੀ ਇਹੋ ਮਨ ਵਸ ਕੀਤਾ। ਅਚਿੰਤ ਪ੍ਰਭੂ ਹਮ ਕੀਆ ਦਲਾਸਾ, ਅਚਿੰਤ ਹਮਾਰੀ ਪੂਰਨ ਆਸਾ, ਅਚਿੰਤ ਹਮਾ ਕੋ ਸਗਲ ਸਿਧਾਂਤ, ਅਚਿੰਤ ਹਮ ਕੋ ਗੁਰ ਦੀਨੋ ਮੰਤ, ਅਚਿੰਤ ਹਮਾਰੇ ਬਿਨਸੇ ਬੈਰ, ਅਚਿੰਤ ਹਮਾਰੇ ਮਿਟੇ ਅੰਧੇਰ, ਅਚਿੰਤੋ ਹੀ ਮਨ ਕੀਰਤਨ ਮੀਠਾ, ਅਚਿੰਤੋ ਹੀ ਪ੍ਰਭ ਘਟ ਘਟ ਡੀਠਾ, ਅਚਿੰਤ ਮਿਟਿਓ ਹੈ ਸਗਲੋ ਭਰਮਾ, ਅਚਿੰਤ ਵਸਿਓ ਮਨ ਸੁਖ ਬਿਸਰਾਮਾ, ਅਚਿੰਤ ਹਮਾਰੈ ਅਨਹਤ ਵਾਜੈ, ਅਚਿੰਤ ਹਮਾਰੈ ਗੋਬਿੰਦ ਗਾਜੈ, ਅਚਿੰਤ ਹਮਾਰੈ ਮਨ ਪਤੀਆਨਾ, ਨਿਹਚਲ ਧਨੀ ਅਚਿੰਤ ਪਛਾਨਾ, ਅਚਿੰਤੋ ਉਪਜਿਓ ਸਗਲ ਬਿਬੇਕਾ, ਅਚਿੰਤ ਚਰੀ ਹੱਥ ਹਰ ਹਰ ਟੇਕਾ, ਅਚਿੰਤ ਪ੍ਰਭੂ ਧੁਰ ਲਿਖਿਆ ਲੇਖ, ਅਚਿੰਤ ਮਿਲਿਓ ਪ੍ਰਭ ਠਾਕੁਰ ਏਕ, ਚਿੰਤ ਅਚਿੰਤਾ ਸਗਲੀ ਗਈ, ਪ੍ਰਭ ਨਾਨਕ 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 ਮਈ। ਭੈਰੋਂ ਬਾਣੀ ਭਗਤਾਂ ਕੀ, ਕਬੀਰ ਜੀਓ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹੋ ਤਨ ਮੇਰੇ ਹਰ ਕੋ ਨਾਉ, ਗਾਂਠ ਨਾ ਬਾਂਧੋ ਵੇਚ ਨਾ ਖਾਉ। ਰਹਾਉ। ਨਾਉ ਮੇਰੇ ਖੇਤੀ ਨਾਉ ਮੇਰੇ ਬਾਰੀ, ਭਗਤ ਕਰੋ ਜਨ ਸਰਨ ਤੁਮਾਰੀ। ਨਾਉ ਮੇਰੇ ਮਾਇਆ ਨਾਉ ਮੇਰੇ ਪੂੰਜੀ, ਤੁਮਹਿ ਛੋੜ ਜਾਣੋ ਨਹੀਂ ਦੂਜੀ। ਨਾਉ ਮੇਰੇ ਬੰਧਪ ਨਾਉ ਮੇਰੇ ਭਾਈ, ਨਾਉ ਮੇਰੇ ਸੰਗ ਅੰਤ ਹੋਏ ਸਖਾਈ। ਮਾਇਆ ਮਹਿ ਜਿਸ ਰਖੈ ਉਦਾਸ, ਕਹਿ ਕਬੀਰ ਹਉ ਤਾਂ ਕੋ ਦਾਸ। ਨਾਂਗੇ ਆਵਣ ਨਾਂਗੇ ਜਾਣਾ, ਕੋਇ ਨ ਰਹੈ ਰਾਜਾ ਰਾਣਾ। RAM ਰਾਜਾ ਨਉ ਨਿਧ ਮੇਰੈ, ਸੰਪੈ ਹੇਤ ਕਲਤ ਧਨ ਤੇਰੈ। ਰਹਾਉ। ਆਵਤ ਸੰਗ ਨਾ ਜਾਤ ਸੰਗਾਤੀ, ਕਹਾਂ ਪਇਓ ਦਰ ਬਾਂਦੇ ਹਾਥੀ। ਲੰਕਾ ਗੜ ਸੋਨੇ ਕਾ ਭਇਆ, ਮੂਰਖ ਰਾਵਨ ਕਿਆ ਲੈ ਗਿਆ। ਕਹਿ ਕਬੀਰ ਕਿਛ ਗੁਣ ਵਿਚਾਰ, ਚੱਲੇ ਜੁਆਰੀ ਦੋਏ ਹੱਥ ਝਾਰ। ਮੈਲਾ ਬ੍ਰਹਮਾ ਮੈਲਾ ਇੰਦ, ਰਵ ਮੈਲਾ ਮੈਲਾ ਹੈ ਚੰਦ। ਮੈਲਾ ਮਲਤਾ ਇਹੋ ਸੰਸਾਰ, ਇਕ ਹਰ ਨਿਰਮਲ ਜਾਂ ਕਾ ਅੰਤ ਨਾ ਪਾਰ। ਰਹਾਉ। ਮੈਲੇ ਬ੍ਰਹਮਡਾਏ ਕੈ ਈਸ, ਮੈਲੇ ਨਿਸਬਾਸੁਰ ਦਿਨ ਤੀਸ।
ਮੈਲਾ ਮੋਤੀ ਮੈਲਾ ਹੀਰ, ਮੈਲਾ ਪੌਨ ਪਾਵਕ ਅਰ ਨੀਰ। ਮੈਲੇ ਸਿਵ ਸ਼ੰਕਰ ਮਹੇਸ਼, ਮੈਲੇ ਸਿੱਧ ਸਾਧਕ ਅਰ ਭੇਖ। ਮੈਲੇ ਜੋਗੀ ਜੰਗਮ ਜਟਾ ਸਹੇਤ, ਮੈਲੀ ਕਾਇਆ ਹੰਸ ਸਮੇਤ। ਕਹਿ ਕਬੀਰ ਤੇ ਜਨ ਪ੍ਰਵਾਨ, ਨਿਰਮਲ ਤੇ ਜੋ ਰਾਮਹਿ ਜਾਨ। ਮਨ ਕਰ ਮੱਕਾ ਕਿਬਲਾ ਕਰ ਦੇਹੀ, ਬੋਲਨ ਹਾਰ ਪਰਮ ਗੁਰ ਏਹੀ। ਕਹੋ ਰੇ ਮੁੱਲਾ ਬਾਂਗ ਨਿਵਾਜ, ਏਕ ਮਸੀਤ ਦਸੈ ਦਰਵਾਜ। ਰਹਾਉ। ਮਿਸ ਮਿਲ ਤਾਮਸ ਭਰਮ ਕਦੂਰੀ, ਭਾਖਲੇ ਪੰਚੈ ਹੋਏ ਸਬੂਰੀ। ਹਿੰਦੂ ਤੁਰਕ ਕਾ ਸਾਹਿਬ ਏਕ, ਕਹਿ ਕਰੈ ਮੁੱਲਾ ਕਹਿ ਕਰੈ ਸੇਖ। ਕਹਿ ਕਬੀਰ ਹਉ ਭਇਆ ਦੀਵਾਨਾ, ਮੁਸ ਮੁਸ ਮਨੁਆ ਸਹਿਜ ਸਮਾਨਾ। ਗੰਗਾ ਕੈ ਸੰਗ ਸਲਤਾ ਬਿਗਰੀ, ਸੋ ਸਲਤਾ ਗੰਗਾ ਹੋਏ ਨਿਬਰੀ। ਬਿਗਰਿਓ ਕਬੀਰਾ RAM ਦੁਹਾਈ, ਸਾਚ ਭਇਓ ਅਨ ਕਤਹਿ ਨਾ ਜਾਈ। ਰਹਾਉ। ਚੰਦਨ ਕੈ ਸੰਗ ਤਰਵਰ ਬਿਗਰਿਓ, ਸੋ ਤਰਵਰ ਚੰਦਨ ਹੋਏ ਨਿਬਰਿਓ। ਪਾਰਸ ਕੈ ਸੰਗ ਤਾਂਬਾ ਬਿਗਰਿਓ, ਸੋ ਤਾਂਬਾ ਕੰਚਨ ਹੋਏ ਨਿਬਰਿਓ। ਸੰਤਨ ਸੰਗ ਕਬੀਰਾ ਬਿਗਰਿਓ, ਸੋ ਕਬੀਰ ਰਾਮੈ ਹੋਏ ਨਿਬਰਿਓ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ RAM ਖਲੌਣਾ ਜਾਨਾ। ਜੋ ਹਉ ਬਉਰਾ ਤਉ RAM ਤੋਰਾ, ਲੋਗ ਮਰਮ ਕਹਿ ਜਾਣੈ ਮੋਰਾ। ਰਹਾਉ। ਤੋਰੋ ਨਾ ਪਾਤੀ ਪੂਜੋ ਨਾ ਦੇਵਾ, RAM ਭਗਤ ਬਿਨ ਨਿਹਫਲ ਸੇਵਾ। ਸਤਿਗੁਰ ਪੂਜੋ ਸਦਾ ਸਦਾ ਮਨਾਵੋ, ਐਸੀ ਸੇਵ ਦਰਗਾਹ ਸੁਖ ਪਾਵੋ। ਲੋਗ ਕਹੈ ਕਬੀਰ ਬਉਰਾਨਾ, ਕਬੀਰ ਕਾ ਮਰਮ RAM ਪਹਿਚਾਨਾ। ਉਲਟ ਜਾਤ ਕੁਲ ਦੋ ਬਿਸਾਰੀ, ਸੁਨ ਸਹਿਜ ਮਹਿ ਬੁਨਤ ਹਮਾਰੀ। ਹਮਰਾ ਝਗਰਾ ਰਹਾ ਨਾ ਕੋ, ਪੰਡਤ ਮੁੱਲਾ ਛਾਡੇ ਦੋ। ਰਹਾਉ। ਬੁਨ ਬੁਨ ਆਪ ਆਪ ਪਹਿਰਾਵੋ, ਜਹ ਨਹੀਂ ਆਪ ਤਹਾਂ ਹੋਏ ਗਾਵੋ। ਪੰਡਤ ਮੁੱਲਾ ਜੋ ਲਿਖ ਦੀਆ, ਛਾੜ ਚਲੇ ਹਮ ਕਛੂ ਨਾ ਲੀਆ। ਹਿਰਦੈ ਇਖਲਾਸ ਨਿਰਖ ਲੇ ਮੀਰਾ, ਆਪ ਖੋਜ ਖੋਜ ਮਿਲੇ ਕਬੀਰਾ। ਨਿਰਤਨ ਆਦਰ ਕੋਈ ਨਾ ਦੇ, ਲਾਖ ਜਤਨ ਕਰੈ ਉਹ ਚਿਤ ਨਾ ਧਰੇ। ਰਹਾਉ। ਜੋ ਨਿਰਧਨ ਸਰ ਧਨ ਕੈ ਜਾਏ, ਆਗੇ ਬੈਠਾ ਪੀਠ ਫੁਰਾਏ। ਜੋ ਸਰ ਧਨ ਨਿਰਧਨ ਕੈ ਜਾਏ, ਦੀਆ ਆਦਰ ਲਿਆ ਬੁਲਾਏ। ਨਿਰਧਨ ਸਰ ਧਨ ਦੋਨੋਂ ਭਾਈ, ਪ੍ਰਭ ਕੀ ਕਲਾ ਨਾ ਮੇਟੀ ਜਾਈ। ਕਹਿ ਕਬੀਰ ਨਿਰਧਨ ਹੈ ਸੋਈ, ਜਾਂ ਕੇ ਹਿਰਦੈ ਨਾਮ ਨਾ ਹੋਈ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰਹਿ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਏਹੀ ਲਾਹੋ। ਰਹਾਉ। ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ, ਜਬ ਲਗ ਬਿਕਲ ਭਈ ਨਹੀਂ ਬਾਣੀ, ਭਜ ਲੇਹ ਰੇ ਮਨ ਸਾਰਿੰਗ ਪਾਣੀ। ਅਬ ਨਾ ਭਜਸ ਭਜਸ ਕਬ ਭਾਈ, ਆਵੈ ਅੰਤ ਨਾ ਭਜਿਆ ਜਾਈ। ਜੋ ਕਿਛ ਕਰਹਿ ਸੋਈ ਅਬ ਸਾਰ, ਫਿਰ ਪਛਤਾਹੋ ਨਾ ਪਾਵੋ ਪਾਰ। ਸੋ ਸੇਵਕ ਜੋ ਲਾਇਆ ਸੇਵ, ਤਿਨਹੀ ਪਾਏ ਨਿਰੰਜਨ ਦੇਵ। ਗੁਰ ਮਿਲਤਾ ਕੇ ਖੁੱਲੇ ਕਪਾਟ, ਬਹੁਰ ਨ ਆਵੈ ਜੋਨੀ ਬਾਟ। ਇਹੀ ਤੇਰਾ ਅਵਸਰ, ਇਹ ਤੇਰੀ ਬਾਰ, ਘਟ ਭੀਤਰ ਤੂੰ ਦੇਖ ਵਿਚਾਰ। ਕਹਿਤ ਕਬੀਰ ਜੀਤ ਕੈ ਹਾਰ, ਬਹੁ ਬਿਦ ਕਹਿਓ ਪੁਕਾਰ ਪੁਕਾਰ। ਸਿਵ ਕੀ ਪੁਰੀ ਬਸੈ ਬੁੱਧ ਸਾਰ, ਤਹ ਤੁਮ ਮਿਲ ਕੈ ਕਰੋ ਵਿਚਾਰ। ਈਤ ਊਤ ਕੀ ਸੋਝੀ ਪਰੈ, ਕੌਣ ਕਰਮ ਮੇਰਾ ਕਰ ਕਰ ਮਰੈ। ਨਿਜ ਪਦ ਉਪਰ ਲਾਗੋ ਧਿਆਨ, ਰਾਜਾ RAM ਨਾਮ ਮੋਰਾ ਬ੍ਰਹਮ ਗਿਆਨ। ਰਹਾਉ। ਮੂਲ ਦਵਾਰੈ ਬੰਦਿਆ ਬੰਦ, ਰਵਿ ਉਪਰ ਗਹਿ ਰਾਖਿਆ ਚੰਦ। ਪੱਛਮ ਦਵਾਰੈ ਸੂਰਜ ਤਪੈ, ਮੇਰ ਡੰਡ ਸਿਰ ਉਪਰ ਬਸੈ। ਪੱਛਮ ਦਵਾਰੇ ਕੀ ਸਿਲ ਓੜ, ਤੇ ਸਿਲ ਉਪਰ ਖਿੜਕੀ ਔਰ। ਖਿੜਕੀ ਉਪਰ ਦਸਵਾਂ ਦਵਾਰ, ਕਹਿ ਕਬੀਰ ਤਾ ਕਾ ਅੰਤ ਨਾ ਪਾਰ। ਸੋ ਮੁੱਲਾ ਜੋ ਮਨ ਸਿਉ ਲਰੈ, ਗੁਰ ਉਪਦੇਸ ਕਾਲ ਸਿਉ ਜੁਰੈ। ਕਾਲ ਪੁਰਖ ਕਾ ਮਰਦੈ ਮਾਨ, ਤਿਸ ਮੁੱਲਾ ਕੋ ਸਦਾ ਸਲਾਮ। ਹੈ ਹਜੂਰ ਕਤ ਦੂਰ ਬਤਾਵਹੁ, ਦੁੰਦਰ ਬੰਦ ਹੋ ਸੁੰਦਰ ਪਾਵਹੁ। ਰਹਾਉ। ਕਾਜੀ ਸੋ ਜੋ ਕਾਇਆ ਵਿਚਾਰੈ, ਕਾਇਆ ਕੀ ਅਗਨ ਬ੍ਰਹਮ ਪਰਜਾਰੈ। ਸੁਪਨੈ ਬਿੰਦ ਨਾ ਦੇਈ ਝਰਨਾ, ਤਿਸ ਕਾਜੀ ਕੋ ਜਰਾ ਨਾ ਮਰਨਾ। ਸੋ ਸੁਰਤਾਨ ਜੋ ਦੁਇ ਸਰ ਤਾਨੈ, ਬਾਹਰ ਜਾਤਾ ਭੀਤਰ ਆਨੈ। ਗਗਨ ਮੰਡਲ ਮਹਿ ਲਸ਼ਕਰ ਕਰੈ, ਸੋ ਸੁਰਤਾਨ 70 ਸਿਰ ਧਰੈ। ਜੋਗੀ ਗੋਰਖ ਗੋਰਖ ਕਰੈ, ਹਿੰਦੂ RAM ਨਾਮ ਉਚਰੈ। ਮੁਸਲਮਾਨ ਕਾ ਏਕ ਖੁਦਾਏ, ਕਬੀਰ ਕਾ ਸੁਆਮੀ ਰਹਿਆ ਸਮਾਏ। ਮਹੱਲਾ ਪੰਜਵਾਂ।